ਸਾਹਿਬੀ ਅਚੀ ਦੀ ਜੈ ਟਵਾਇਹ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੈਨੋ ਰਾਖਾ ਪ੍ਰਭ ਤਾਕਾ ਜੀਨੋ ਵੱਡੋ ਕਲੂ ਮਹਸਾਕਾ ਸਾਧਨ ਹੇਤ ਇੱਥੀ ਜਨ ਕਰੀ ਸੀਸ ਪਿਆ ਪਰ ਸੀਨਾ ਉੱਤਰੀ ਗੁਰਸੰਗਤ ਜੀ ਅੱਜ ਸਮੁੱਚੀ ਮਾਨਵਤਾ ਵਾਸਤੇ ਸਮੁੱਚੀ ਦੁਨੀਆ ਵਾਸਤੇ ਬਹੁਤ ਹੀ ਪਾਵਨ ਅਤੇ ਪਵਿੱਤਰ ਦਿਹਾੜਾ ਹੈ ਕਿ ਅੱਜ ਦੇ ਦਿਨ 350 ਸਾਲ ਪਹਿਲਾਂ फिलक जैनियों ਦੇ ਰਾਖੇ ਵਿਰਾਗ ਦੀ ਮੂਰਤ ਉਤਿਆਗ ਦੀ ਮੂਰਤ ਨੌਲੇ ਸਤਿਗੁਰੂ ਭਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ Hindu ਧਰਮ ਦੇ ਫਿਲਕ ਜੈਨੂ ਕੋਤੀ ਟੋਪ ਦੇ ਬੋਧੀ ਨੂੰ ਬਚਾਉਣ ਦੇ ਖਾਤਰ Hindu ਧਰਮ ਦੇ ਮੰਦਰਾਂ ਨੂੰ ਬਚਾਉਣ ਦੇ ਖਾਤਰ ਸਤਿਗੁਰਾਂ ਨੇ ਆਪਣੀ ਮਹਾਨ ਸ਼ਹਾਦਤ ਅੱਜ ਦੇ ਦਿਨ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ ਔਰ ਸਤਿਗੁਰਾਂ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਨੇ ਇੱਕ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਅੱਜ ਸਮੁੱਚੇ ਸੰਸਾਰ ਵਿੱਚ ਧੰਨ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਅਤੇ ਉਹਨਾਂ ਮਹਾਨ ਤ੍ਰਿਪਠਾਂ ਦਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਐਸੀ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਔਰ ਨਾਮੇ ਸਤਿਗੁਰੂ ਦਾ ਨੇ 72 ਬਹਾਦਰ ਸਿੰਘ ਕੀ ਮਹਾਰਾਜ ਦੇ ਚਰਨਾਪੀ ਨਤਮਸਤਕ ਹੋਈਏ ਔਰ ਜੋ ਕਿਆ ਜਾਣਦਾ ਹੈ ਕਿ ਦੁਪਹਿਰ ਦੇ ਤਕਰੀਬਨ 12 ਵਜੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ ਔਰ ਅਸੀਂ ਬੈਠ ਕਰਕੇ ਜਿੱਥੇ ਕਿਤੇ ਵੀ ਹੋਈਏ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਿਉਂਕਿ ਧਾਨ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਜਪਜੀ ਸਾਹਿਬ ਦੇ ਪਾਠ ਤੋਂ ਉਪਰੰਤ ਸਤਗੁਰਾਂ ਦੀ ਸ਼ਹਾਦਤ ਹੋਈ ਹੈ ਔਰ ਅਸੀ ਸਾਰੇ ਕਿਤੇ ਕਿਤੇ ਵੀ ਹੋਈਏ ਕਮਾਕਾਰਾਂ ਤੇ ਹੋਈਏ ਰੋੜ ਤੇ ਹੋਈਏ ਜੇ ਕੋਸ਼ਿਸ਼ ਕਰੀਏ ਯਤਨ ਕਰੀਏ ਕਿ ਸਤਗੁਰਾਂ ਨੂੰ ਸਤਕਾਰ ਭੇਟ ਕਰਦਿਆਂ ਹੋਇਆ ਇੱਕ ਇੱਕ ਜਪ ਕੀ ਸਾਬ ਦਾ ਪਾਠ ਸਤਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਵਾਸਤੇ ਜ਼ਰੂਰ ਕਰੀਏ ਠੀਕ ਹਨ ਸਾਬਦੀ ਮੰਨਦੇ ਅੰਬਸਰ ਤੇ ਵੰਡੀ ਸਾਹੂ ਤੇ ਅਨੰਦਪੂ ਸਾਹੂ ਵਾਸ ਵਿੱਚ ਬਹੁਤ ਸਹਾਇਤਾ ਦਿੱਤਾ ਜੀ ਜਲਾਉਂਦੇ ਕਿ ਮੈਂ ਜੀ ਅ ਦੇਖੋ ਮੈਂ ਤੁਹਾਨੂੰ ਤੁਹਾਡੇ ਕੋਲ ਸੁਣ ਕੇ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਨੂੰ ਔ ਤਲਵੰਡੀ ਸਾਹਿਬ ਨੂੰ ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋ ਮਤਾ ਉਹ ਪਾਸ ਕੀਤਾ ਹੈ ਔਰ ਸਿੱਖ ਪੰਥ ਦੀ ਬਹਾਕੀਆਂ ਤੋਂ ਇਹ ਚ ਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ ਕਿ ਇਨਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ ਕੰਪਲੈਕਸ ਦੇ ਨੇੜੇ ਤੇੜੇ ਤਬਾਕੂ ਸਿਗਰਟ ਪੀੜੀ ਮਾਸ ਸ਼ਰਾਬ ਆਦਿ ਦੀਆਂ ਰੇੜੀਆਂ ਦੁਕਾਨਾਂ ਨੇ ਉਹ ਖੁੱਲੀਆਂ ਹੋਈਆਂ ਨੇ ਆਸ-ਪਾਸ ਇਨਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਸੇਵਨ ਕੀਤਾ ਜਾਂਦਾ ਹੈ ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਆਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ 称ਲਾਗਾ ਕਰਦੇ ਹਾਂ ਕਿਉਂਕਿ ਸਰਕਾਰ ਨੇ ਜੇਕਰ ਇਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਐਸੀ ਸਾਰੇ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉਦਮ ਤੇ ਉਪਰਾਲਾ ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ ਕਿਉਂਕਿ ਤਾਂ ਗੁਰਵਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਗਿੱਠੇ ਸਭੇ ਥਾਵ ਨਹੀਂ ਤੁਝਿਆ ਅਦੁੱਖ ਪੁਰਖ ਬਧਾਰਤਾ ਤਾਂ ਤੂ ਸੋਹਿਆ ਬਾਸ ਦੇ ਸਗਨ ਅਪਾਰ ਅਨੂਪ ਪ੍ਰਮਾਦਾਸ ਔਰ ਅਰਹ ਨਾਨਕ ਕਸਮ ਰਜਾਹੇ ਨਾ ਇਹ RAMDAS ਸਰ ਇਸ ਸਾਰੇ ਸ਼ਹਿਰ ਦਾ ਜ਼ਿਕਰ ਤਾਂ ਗੁਰਵਰਜਨਦੇਵ ਜੀ ਮਹਾਰਾਜ ਨੇ ਕੀਤਾ ਤੇ ਇਸ ਸ਼ਹਿਰ ਦੇ ਪਵਿੱਤਰਤਾ ਕਾਇਮ ਰੱਖਣੀ ਸਾਡਾ ਸਭ ਦਾ ਫਰਜ਼ ਬਣਦਾ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਸ ਮੌਕੇ ਤੇ ਸਰਕਾਰ ਵੱਲੋਂ ਇਹ ਐਲਾਨ ਕੀਤਾ ਹੈ ਔਰ ਇਹਨੂੰ ਅਮਲੇ ਜਾਮਾ ਪਹਿਨਾਇਆ ਜਾਣਾ ਬੜਾ ਜ਼ਰੂਰੀ ਹੈ ਅਕਸ਼ੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਸਾਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਸਮੇਟਾ ਵੱਲੋਂ ਪੰਨੂ ਵੀ ਜ਼ਿਲ੍ਹਾ ਬਣਾਉਣ ਦੀ ਇੱਛਾ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਕਿਤੇ ਪਵਿੱਤਰ ਸ਼ਹਿਰ ਐਲਾਨਿਆ ਇਲਾਕੇ ਵਿੱਚ ਜਿਲ੍ਹਾ ਵੀ ਬਣਾ ਦੇਣ। ਦੇਖੋ ਜੇ ਸੰਗਤ ਨੇ ਮੰਗ ਕੀਤੀ ਹੈ ਤੇ ਸੰਗਤ ਦੀ ਮੰਗ ਨੂੰ ਮੁੱਖ ਰੱਖਦਾ ਹੋਇਆ ਸਰਕਾਰ ਨੂੰ ਇਹ ਜਿਹੜਾ ਐਲਾਨ ਉਹ ਕਰ ਦੇਣਾ ਚਾਹੀਦਾ ਹੈ। ਵੈਸੇ ਤੇ ਇਹ ਬਹੁਤ ਵੱਡੀ ਨਗਰੀ ਹੈ ਕਿਉਂਕਿ ਖਾਲਸੇ ਦਾ ਇਹ ਕਹਿਣੇ ਇੱਕ ਖਾਲਸੇ ਦੀ ਰਾਜਧਾਨੀ ਹੀ ਹੈ। ਕਿਉਂਕਿ ਬਹੁਤ ਵੱਡਾ ਸਥਾਨ ਹੈ تین ਦੁਨੀਆਂ ਦੇ ਵਿੱਚ ਜਿੱਥੇ ਸਰਪੁਰਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ ਸਬਕਸ਼ੀ ਕੇਸਕਰ ਸਾਹਿਬ ਜੀ ਨੰਪੁਰ ਸਾਹਿਬ ਜੇਕਰ ਉੱਥੋਂ ਦੇ ਤਰੱਕੀ ਵਾਸਤੇ ਕੋਈ ਹੋਰ ਕਦਮ ਕੀਤੇ ਜਾ ਰਹੇ ਨੇ ਤੇ ਇਹ ਅੱਛਾ ਕਦਮ ਹੈ।